ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਹੈਂਡ ਵਰਕ ਦੇ ਸੂਟ ਰਹਿਣਗੇ, ਬਹੁਤ ਸੋਹਣੀ ਫੈਬਰਿਕ ਤੇ ਬਣੇ ਹੋਏ ਨੇ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਿਓ ਜੀ। ਤੇ ਕਸਟਮਰ ਆਪਣੇ ਬਸ ਆਉਣ ਵਾਲੇ ਨੇ 2 ਮਿੰਟ 'ਚ, ਮੈਂ ਫਟਾਫਟ ਇਹ ਸੂਟਾਂ ਦੀ ਵੀਡੀਓ ਬਣਾ ਰਹੀ ਹਾਂ ਤੇ ਬਾਕੀ ਜੋ ਵੀ ਆਪਾਂ ਵੀਡੀਓ 'ਚ ਪੂਰੀ ਡਿਟੇਲ ਦੇਵਾਂਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕਵੈਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਵਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਇਸ ਚੈਨਲ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਹੁਣ ਆਪਾਂ ਫਟਾਫਟ ਸੂਟ ਦਿਖਾ ਦਈਏ। ਲਓ ਜੀ, ਸਭ ਤੋਂ ਪਹਿਲਾ ਸੂਟ ਰਹੂਗਾ ਜੀ ਬਲੈਕ ਸੂਟ। ਇਸ ਤਰ੍ਹਾਂ ਇਹ ਬਿਲਕੁਲ ਪਲੇਨ ਬਣਾਇਆ ਦੀਦੀ ਨੇ, ਜਾਰਜੱਟ ਦੇ ਵਿੱਚ ਬਣਿਆ ਹੋਇਆ ਜੀ। ਚੰਪਾ ਲੇਸ ਨਾਲ ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਬਾਜੂ ਤੇ ਵੀ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਊਗਾ ਜੀ, ਦੇਖੋ। ਤੇ ਜਿਹੜਾ ਹੈਗਾ ਇਸ ਤਰ੍ਹਾਂ ਚਾਕਾਂ ਤੇ ਵੀ ਚੰਪਾ ਲੇਸ ਲਾ ਕੇ ਆਪਾਂ ਨੇ ਫਿਨਿਸ਼ਿੰਗ ਕੀਤੀ ਹੈ। ਇਹ ਦੀਦੀ ਦੀ ਚੋਇਸ ਤੇ ਵੀ ਸਾਨੂੰ ਬਲੈਕ ਜਾਰਜੱਟ ਦਾ ਪਲੇਨ ਸੂਟ ਹੋਵੇ। ਇਹਦੇ ਨਾਲ ਆਪਾਂ ਨੇ ਜਾਰਜੱਟ ਦਾ ਹੀ ਰੱਖਿਆ ਜੀ ਦੁਪੱਟਾ। ਦੁਪੱਟੇ ਨੂੰ ਵੀ ਸੇਮ ਸੂਟ ਨਾਲ ਦੀ ਆਪਾਂ ਨੇ ਚੰਪਾ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ ਜੀ। ਪ੍ਰਾਈਜ਼ ਤੁਹਾਨੂੰ ਮੈਂ ਬਾਅਦ ਦੇ ਵਿੱਚ ਕੋਸ਼ਿਸ਼ ਕਰੂੰਗੀ ਵੀ ਮੈਂਸ਼ਨ ਕਰਦਾਂ, ਜੇ ਮੈਨੂੰ ਵੀਡੀਓ 'ਚ ਟਾਈਮ ਨਾ ਲੱਗਿਆ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਆ ਕਰੋ ਜੀ। ਤੁਸੀਂ ਇੰਨਾ ਰੌਲਾ ਨਾ ਪਾਇਆ ਕਰੋ, ਤੁਸੀਂ ਪ੍ਰਾਈਜ਼ ਨਹੀਂ ਦੱਸੇ। ਵੈਸੇ ਤਾਂ ਆਪਾਂ ਹਰੇਕ ਵੀਡੀਓ ਦੇ ਵਿੱਚ ਪ੍ਰਾਈਜ਼ ਦੱਸ ਦਿੰਦੇ ਆ, ਜਦੋਂ ਜ਼ਿਆਦਾ ਕਾਹਲੀ ਹੁੰਦੀ ਹੈ ਜੀ ਉਦੋਂ ਭਾਵੇਂ ਰਹਿ ਜਾਣਾ। ਲਓ ਜੀ, ਅਗਲਾ ਸੂਟ ਆਊਗਾ ਜੀ ਪਿਓਰ ਕਰਸ਼ ਦੇ ਵਿੱਚ ਤੁਹਾਨੂੰ ਇਹ ਸ਼ਰਟ ਮਿਲੂਗੀ ਜੀ ਸਕਿਨ ਗੋਲਡਨ ਕਲਰ ਦੀ। ਦੇਖੋ ਜੀ, ਲਓ ਜੀ, ਸਾਰੇ ਸੂਟ ਦੇ ਵਿੱਚ ਹੈਂਡ ਵਰਕ ਦੀ ਬੂਟੀ ਮਿਲੂਗੀ। ਦੇਖੋ ਜੀ, ਸਾਰੇ ਸੂਟ ਦੇ ਵਿੱਚ ਇਸ ਤਰ੍ਹਾਂ ਤੁਹਾਨੂੰ ਮੋਤੀ ਤੇ ਸਿੱਪੀ ਦੇ ਨਾਲ ਹੈਂਡ ਵਰਕ ਦੀ ਬੂਟੀ ਮਿਲੂਗੀ ਤੇ ਇਹ ਵਾਲਾ ਬਾਜੂ ਤੇ ਕੰਮ ਰਹੂਗਾ। ਪੂਰਾ ਫੁੱਲ ਹੈਂਡ ਵਰਕ ਦਾ ਸੂਟ ਹੈ ਜੀ ਇਹ। ਦੇਖੋ ਜੀ, ਦੇਖੋ, ਲਓ ਜੀ, ਤੇ ਇਹਦੇ ਇਸ ਤਰ੍ਹਾਂ ਘੇਰ ਤੇ ਜਿਹੜਾ ਇਹ ਵਾਲਾ ਕੰਮ ਰਹੂਗਾ। ਲਓ ਜੀ, ਪੂਰਾ ਫੁੱਲ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਜੀ। ਤੇ ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਕੱਟ ਦਾਣਾ, ਸਿੱਪੀ, ਮੋਤੀ ਵਗੈਰਾ ਸਾਰਾ ਦਬਕਾ ਆਪਾਂ ਨੇ ਲਾ ਕੇ ਜਿਹੜਾ ਸੂਟ ਹੈ ਰੈਡੀ ਕੀਤਾ। ਦੇਖੋ, ਇਹਨੂੰ ਨਾ ਇਸ ਤਰ੍ਹਾਂ ਆਪਾਂ ਨੇ ਮਹਿਰੂਨ ਕਲਰ ਦੀ ਸੂਟ ਨੂੰ ਜਿਹੜੀ ਹੈਗੀ ਆ ਪੇਸਟਿੰਗ ਪੱਟੀ ਦਿੱਤੀ ਹੈ ਤੇ ਆਪਾਂ ਨੇ ਜਿੱਪ ਲਗਾਈ ਹੈ ਜੀ। ਦੇਖੋ, ਬਾਜੂ ਤੇ ਵੀ ਪੇਸਟਿੰਗ ਪੱਟੀ ਮਿਲੂਗੀ ਤੁਹਾਨੂੰ ਤੇ ਸ਼ਰਟ ਤੇ ਸਾਰੇ ਚਾਕਾਂ ਤੇ, back side, front side. Suit ਦੀ ਸਟਿਚਿੰਗ ਵੱਲੋਂ ਅਸੀਂ ਕੋਈ ਵੀ ਉਹ ਨਹੀਂ ਛੱਡਦੇ ਜੀ। ਲਓ ਜੀ, ਅਗਲਾ ਆ ਗਿਆ ਇਹਦਾ ਸਲਵਾਰ ਦਾ ਕੰਮ। ਸਲਵਾਰ ਦੀ ਫੈਬਰਿਕ ਰਹੂਗੀ ਜੀ ਕਰੇਪ ਦੀ, ਪਿਓਰ ਕਰਸ਼ ਦੀ ਸ਼ਰਟ ਰਹੂਗੀ ਤੁਹਾਨੂੰ। ਸਲਵਾਰ ਤੇ ਵੀ ਆਪਾਂ ਨੇ ਇਸ ਤਰ੍ਹਾਂ ਪੂਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਤੇ ਜਿਹੜਾ ਡਿਜ਼ਾਈਨ ਸੀਗਾ ਉਹਦੇ ਵਿੱਚ ਕੱਲਾ ਇਹ ਹੈਂਡ ਵਰਕ ਦਾ ਕੰਮ ਸੀ। ਆ ਆਪਾਂ ਉੱਪਰ ਤੱਕ ਬੂਟੀ ਸਿੱਪੀ ਹੈ ਜਿਹੜੀ, ਇਹ ਆਪਾਂ ਆਪਦੇ ਵੱਲੋਂ ਬਣਾਈ ਹੈ ਜੀ, ਸੂਟ ਨੂੰ ਥੋੜਾ ਜਿਹਾ ਹੋਰ ਸੋਹਣਾ ਕੀਤਾ। ਲਓ ਜੀ, ਇਹਦੇ ਨਾਲ ਆਪਾਂ ਨੇ ਪਿਓਰ ਕਰਸ਼ ਦਾ ਹੀ ਸੇਮ ਫੈਬਰਿਕ ਦਾ ਦੁਪੱਟਾ ਰੱਖਿਆ। ਇਸ ਤਰ੍ਹਾਂ ਦੁਪੱਟੇ ਦੇ ਵਿੱਚ ਜਿਵੇਂ ਲਾਈਨਾਂ ਜਾਲ ਜਿਹਾ ਬਣਿਆ ਹੈ, ਉਸ ਤਰ੍ਹਾਂ ਇਹਦੇ ਵਿੱਚ ਰਹੂਗਾ ਜੀ। ਦੁਪੱਟਾ ਬਿਲਕੁਲ ਸਿਰ ਤੇ ਰਹੂਗਾ ਜੀ। ਇਸ ਤਰ੍ਹਾਂ ਦੁਪੱਟੇ ਨੂੰ ਜਿਹੜੀ ਹੈਗੀ ਹੈ ਫਿਨਿਸ਼ਿੰਗ ਪੱਟੀ ਦਿੱਤੀ ਹੈ। ਗੋਲਡਨ ਲੇਸ ਲਾ ਕੇ ਤੇ ਉੱਪਰ ਮਹਿਰੂਨ ਪੱਟੀ ਲਾਈ ਹੈ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ ਜੀ। ਇਸ ਫੈਬਰਿਕ ਨਾਲ, ਇਸ ਦੁਪੱਟੇ ਨਾਲ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ ਜੀ। ਲਓ ਜੀ, ਇਸ ਤੋਂ ਬਾਅਦ ਬਣਾਇਆ ਜੀ ਆਪਾਂ ਨੇ ਪਿਓਰ ਖਾਦੀ ਸਿਲਕ ਤੇ ਸੂਟ ਬਣਿਆ ਹੋਇਆ। ਇਹ ਸਕਾਈ ਬਲੂ ਕਲਰ ਹੈ। ਦੇਖੋ, ਇਸ ਤਰ੍ਹਾਂ ਦਾ ਸਾਰੇ ਸੂਟ ਦੇ ਵਿੱਚ ਤੁਹਾਨੂੰ ਉਹੀ ਬੂਟੀ ਮਿਲੂਗੀ ਜੀ। ਇਹਦਾ ਡਿਜ਼ਾਈਨ ਅਲੱਗ ਤੋਂ ਹੈ, ਇਹਦਾ ਡਿਜ਼ਾਈਨ ਰਹੂਗਾ ਇਸ ਤਰ੍ਹਾਂ ਦਾ। ਪਿਓਰ ਖਾਦੀ ਤੇ ਆਪਾਂ ਨੇ ਇਹ ਵਰਕ ਕੀਤਾ ਹੋਇਆ। ਦੇਖੋ ਜੀ, ਪੂਰਾ ਫੁੱਲ ਹੈਂਡ ਵਰਕ ਦਾ ਸੂਟ ਤੁਹਾਨੂੰ ਇਹ ਮਿਲੂਗਾ। ਲਓ ਜੀ, ਇਹਨੂੰ ਆਪਾਂ ਨੇ ਗੋਲਡਨ ਫਿਨਿਸ਼ਿੰਗ ਪੱਟੀ ਦਿੱਤੀ ਹੈ, ਕਿਉਂ ਇੱਕੋ ਦੀਦੀ ਦੇ ਸੂਟ ਸੀਗੇ, ਫਿਰ ਆਪਾਂ ਦੋਨੋਂ ਸੂਟ ਸੇਮ ਮਹਿਰੂਨ ਪੱਟੀ ਨਹੀਂ ਲਾ ਸਕਦੇ ਸੀ। ਲਓ ਜੀ, ਫੁੱਲ ਹੈਂਡ ਵਰਕ ਦਾ ਕੰਮ ਹੋਊਗਾ। ਕੰਮ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਜੀ। ਜਿੱਪ ਵਗੈਰਾ ਤੁਸੀਂ ਨਾਪ ਦੇ ਉੱਪਰ ਲਿਖਿਆ ਕਰੋ ਜੀ। ਇਹਦਾ ਬਾਜੂ ਦਾ ਵੀ ਕੰਮ ਪੂਰਾ ਹੈਵੀ ਹੋਊਗਾ। ਦੇਖੋ ਜੀ, ਲਓ ਜੀ, ਇਸ ਤਰ੍ਹਾਂ ਆਪਾਂ ਨੇ ਮਹਿਰੂਨ ਕਲਰ ਲਾਇਆ ਇਹਦੇ ਵਿੱਚ, ਜਿਵੇਂ ਦਾ ਡਿਜ਼ਾਈਨ ਸੀਗਾ ਸੇਮ ਸੂਟ ਉਦਾਂ ਦਾ ਰੈਡੀ ਕੀਤਾ। ਤੇ ਇਸ ਤਰ੍ਹਾਂ ਇਹਦੇ ਜਿਹੜਾ ਹੈਗਾ ਸਲਵਾਰ ਤੇ ਵੀ ਕੰਮ ਮਿਲੂਗਾ ਤੁਹਾਨੂੰ। ਲਓ ਜੀ, ਦੇਖੋ, ਪੂਰਾ ਕੰਮ ਸਲਵਾਰ ਤੇ ਮਿਲੂਗਾ। ਇਹਦਾ ਦੁਪੱਟਾ ਰੱਖਿਆ ਜੀ ਆਪਾਂ ਨੇ, ਜਿਵੇਂ ਸ਼ਰਟ ਦੇ ਵਿੱਚ ਲਾਈਨਾਂ ਸੀ ਹਨਾ ਪਿਓਰ ਖਾਦੀ ਦੇ ਵਿੱਚ, ਉਵੇਂ ਟੈਬੀ ਲਾਈਨਿੰਗ ਦਾ ਦੁਪੱਟਾ ਰੱਖਿਆ। ਟੈਬੀ ਲਾਈਨਿੰਗ ਇਹ ਉਹ ਨਹੀਂ ਹੈਗੀ ਵੀ ਜਿਹੜੀ ਸਿਰ ਤੇ ਨਹੀਂ ਖੜੂਗੀ, ਵਧੀਆ ਵਾਲੀ ਪਿਓਰ ਵਾਲੀ ਜਿਹੜੀ ਹੈਗੀ ਆਪਾਂ ਨੇ ਫੈਬਰਿਕ ਰੱਖੀ ਹੈ। ਤੇ ਦੁਪੱਟੇ ਨੂੰ ਇਸ ਤਰ੍ਹਾਂ ਆਪਾਂ ਨੇ ਜਿਵੇਂ ਸ਼ਰਟ ਤੇ ਗੋਲਡਨ ਪੇਸਟਿੰਗ ਪੱਟੀ ਲਾਈ ਹੈ, ਦੁਪੱਟੇ ਤੇ ਵੀ ਆਪਾਂ ਨੇ ਗੋਲਡਨ ਪੇਸਟਿੰਗ ਪੱਟੀ ਲਗਾ ਕੇ ਦੁਪੱਟਾ ਜਿਹੜਾ ਰੈਡੀ ਕੀਤਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ ਜੀ। ਆਪਾਂ ਤੁਹਾਨੂੰ ਦਿਖਾਉਂਦੇ ਆ ਖਾਦੀ ਸਿਲਕ ਪਸਮੀਨੇ ਤੇ ਆਪਣੇ ਕੋਲੇ ਆਰੀ ਵਰਕ ਦੇ ਵਿੱਚ ਸੂਟ ਰੈਡੀ ਹੋ ਕੇ ਆਏ ਨੇ। ਇਹ ਆਪਣੇ ਕੋਲੇ ਅਵੇਲੇਬਲ ਨੇ ਜੀ। ਜਿਹੜੀਆਂ ਭੈਣਾਂ ਨੂੰ ਜਲਦੀ ਚਾਹੀਦੇ ਨੇ, ਲੋਹੜੀ ਤੇ ਸੂਟ ਲੈਣੇ ਨੇ ਤੁਸੀਂ ਨੇ, ਤਾਂ ਅੱਜ ਹੀ ਪੇਮੈਂਟ ਕਰਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਹੈ ਜਿਹੜਾ ਪਾਰਸਲ ਕਰਵਾ ਸਕਦੇ ਹੋ। ਲਓ ਜੀ, ਸਾਰਾ ਕੰਮ ਤੁਹਾਨੂੰ ਘੇਰ ਦਾ ਆਰੀ ਵਰਕ ਦੇ ਵਿੱਚ ਮਿਲੂਗਾ। ਕਲਰ ਦੇਖੋ ਕਿੰਨੇ ਸੋਹਣੇ ਚੱਲ ਰਹੇ ਨੇ, ਬਹੁਤ ਸੋਹਣਾ ਕਲਰ ਇਹ ਤੇ ਜਚਿਆ ਹੋਇਆ ਜੀ, ਰਸਟ ਕਲਰ ਹੈ। ਜੇ ਤੁਸੀਂ ਇਦਾਂ ਦੇ ਸੂਟ ਹੋਰ ਵੀ ਬੁੱਕ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਦੇਖੋ, ਜੇ ਤੁਹਾਨੂੰ ਪਸੰਦ ਹੈ ਤੇ ਇਹਦੇ ਬਾਜੂ ਤੇ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ। ਸਾਰੀ ਸ਼ਰਟ ਦੇ ਵਿੱਚ ਅਲੱਗ-ਅਲੱਗ ਕਲਰ ਦੀ ਰੈੱਡ ਲੈਮਨ ਦੀ ਬੂਟੀ ਮਿਲੂਗੀ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਓ। ਇਹ ਆ ਗਿਆ ਜੀ ਰਸਟ ਕਲਰ। ਸਲਵਾਰ ਦੇ ਪੌਂਚੇ ਤੇ ਵਰਕ ਨਹੀਂ ਹੈਗਾ। ਜੇ ਤੁਸੀਂ ਸਲਵਾਰ ਦੇ ਪੌਂਚੇ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਇਸ ਟਾਈਮ ਆਪਣੇ ਕੋਲੇ ਸੂਟ ਨੇ ਜਿਹੜੇ ਅਵੇਲੇਬਲ ਨੇ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ 2500 ਰੁਪਏ ਵਿਦ ਵਰਕ ਦੇ ਨਾਲ, ਵਿਦਆਊਟ ਦੁਪੱਟਾ। ਦੁਪੱਟਾ ਤੁਹਾਨੂੰ ਆਪਾਂ ਅਲੱਗ ਤੋਂ ਜੇ ਤੁਸੀਂ ਲਗਾਉਣਾ ਤਾਂ ਲਗਾ ਕੇ ਦੇ ਦਾਂਗੇ ਅਸੀਂ। ਲਓ ਜੀ, ਅਗਲਾ ਆ ਗਿਆ ਤੁਹਾਨੂੰ ਇਹ ਪਿਸਤਾ ਕਲਰ।
ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਲਿਓ। ਇਹਨਾਂ ਤੇ ਦੋ ਦੋ ਤੇ ਇਕੱਠਾ ਇਕੱਠਾ ਡਿਜ਼ਾਈਨ ਹੋਇਆ ਹੋਇਆ ਜੀ। ਦੋ ਇੱਕ ਡਿਜ਼ਾਈਨ ਦੇ ਨੇ, ਦੋ ਇੱਕ ਡਿਜ਼ਾਈਨ ਦੇ ਨੇ। ਲਓ ਜੀ, ਥੋੜਾ ਥੋੜਾ ਫਰਕ ਹੈ। ਮੈਂ ਤੁਹਾਨੂੰ ਬੂਟੀ ਦਾ ਫਰਕ ਦਿਖਾਉਂਗੀ ਵੀ ਕੀ ਫਰਕ ਹੈ ਵਰਕ ਦੇ ਵਿੱਚ। ਹੁਣ ਤੁਸੀਂ ਸਿਲੈਕਟ ਕਰਨਾ। ਸਾਰੇ ਫਰੰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੂਗੀ ਜੀ, ਬਹੁਤ ਸੋਹਣਾ ਪਿਸਤਾ ਕਲਰ ਰਹੂਗਾ। ਦੇਖੋ ਜੀ, ਇਹਦਾ ਜਿਹੜਾ ਡਿਜ਼ਾਈਨ ਆ, ਇਹਦੇ 'ਚ ਫਰਕ ਹੈ, ਡਿਫਰੈਂਟ ਹੈ ਇਹਦੇ ਨਾਲ। ਲਓ ਜੀ, ਆਪਾਂ ਤੁਹਾਨੂੰ ਚੈੱਕ ਕਰਾ ਦਈਏ। ਦੇਖੋ ਜੀ, ਇਹਦੇ ਉੱਪਰ ਨਾ ਇਹਦਾ ਇਸ ਤਰ੍ਹਾਂ ਛੋਟੇ ਛੋਟੇ ਫਲਾਵਰ ਬਣੇ ਹੋਏ ਨੇ। ਇਹ ਚੀਜ਼ਾਂ ਆਪਾਂ ਨੇ ਫਲਾਵਰ ਛਤਰੀ ਬਣੀ ਹੋਈ ਹੈ ਬਹੁਤ ਸੋਹਣੀ, ਅਲੱਗ-ਅਲੱਗ ਇਹਦੇ ਉੱਤੇ ਵਰਕ ਹੋਇਆ ਹੈ। ਪਿਸਤਾ ਕਲਰ ਹੈ ਇਹਦਾ। ਦੇਖੋ, ਆਰੀ ਵਰਕ ਦਾ ਸਾਰਾ ਤੁਹਾਨੂੰ ਸੂਟ ਮਿਲੂਗਾ ਜੀ। ਕੰਮ ਪੂਰਾ ਓਕੇ ਹੈ। ਸਾਰੇ ਸ਼ਰਟ ਦੇ ਵਿੱਚ ਬੂਟੀ ਰਹੂਗੀ ਤੇ ਇਸ ਤਰ੍ਹਾਂ ਬਾਜੂ ਤੇ ਵੀ ਕੰਮ ਰਹੂਗਾ। ਲਓ ਜੀ, ਇਹਦੇ ਵਿੱਚ ਚਾਰ ਕਲਰ ਨੇ। ਹਾਂਜੀ,
ਹੋ ਗਈ ਯਾਰ ਮੈਂ ਕਿਹਾ।
ਹਾਂ, ਬਸ ਐਨੇ ਉਹ ਤਿਆਰ ਹੁੰਦੀ ਹੈ, ਉਹ ਸਿੰਮੂ ਕੱਪੜੇ ਪਾਉਂਦੀ। ਲਓ ਜੀ, ਅਗਲਾ ਕਲਰ ਆ ਗਿਆ ਇਹਦਾ ਜਾਮਨੀ, ਪੂਰਾ ਪ੍ਰੋਪਰ ਜਾਮਨੀ ਹੈ, ਇਹ ਪਰਪਲ ਨਹੀਂ ਹੈਗਾ। ਇਹ ਤੇ ਵੀ ਸੇਮ ਵਰਕ ਰਹੂਗਾ ਜੀ, ਜਿਹੜਾ ਰਸਟ ਤੇ ਹੋਇਆ ਹੈ ਤੇ ਉਹ ਵਾਲਾ ਵਰਕ ਰਹੂਗਾ। ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਦੋ ਕਲਰਾਂ ਤੇ ਵਰਕ ਮਿਲੂਗਾ। ਲਓ ਜੀ, ਪਿਓਰ ਖਾਦੀ ਸਿਲਕ ਪਸਮੀਨੇ ਦੇ ਇਹ ਕਲਰ ਨੇ। ਜੇ ਤੁਹਾਨੂੰ ਪਸੰਦ ਹੈ, ਸੇਮ ਵਰਕ ਇਹਦੇ ਘੇਰ ਤੇ ਰਹੂਗਾ, ਸੇਮ ਵਰਕ ਇਹਦੇ ਬਾਜੂ ਤੇ ਹੈ। ਹੁਣ ਦੋਨੋਂ ਕਲਰਾਂ ਚੋਂ ਜੋ ਵੀ ਤੁਹਾਨੂੰ ਪਸੰਦ ਹੈ।
ਚਲੋ ਮੈਂ ਬੁਲਾ ਲਈ ਚੰਗਾ।
ਬਸ
ਸਿੰਮੂ ਫਿਰ ਰਜਾਈ ਤਾਂ ਹੈ ਨਹੀਂ।
ਕੋਈ ਨਾ, ਚਲੋ ਆਹੋ ਤੈਨੂੰ ਫੋਨ ਮਾਰ ਦੂੰ ਮੈਂ। ਲਓ ਜੀ, ਇਹ ਆ ਗਿਆ ਇਹਦਾ ਪਰਪਲ ਦੇ ਉੱਪਰ, ਸੌਰੀ ਪਰਪਲ ਦੇ ਉੱਪਰ ਨਹੀਂ, ਜਾਮਨੀ ਕਲਰ ਹੈ ਪੂਰਾ। ਦੇਖੋ, ਇਸ ਤਰ੍ਹਾਂ ਇਹਦੇ ਤੁਹਾਨੂੰ ਬਾਜੂ ਤੇ ਵੀ ਮਿਲੂਗਾ ਤੇ ਘੇਰ ਤੇ ਮਿਲੂਗਾ ਕੰਮ। ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈ। 2500 ਰੁਪਏ ਵਿਦ ਸ਼ਿਪਿੰਗ ਤੁਹਾਨੂੰ ਪ੍ਰਾਈਜ਼ ਰਹੂਗਾ ਜੀ। ਅਗਲਾ ਕਲਰ ਆ ਗਿਆ ਜਿਹਦਾ ਮੋਰ ਪੰਖੀ, ਇਹ ਹੈਗਾ ਜਿਹੜਾ ਬਣਿਆ ਹੋਇਆ ਪਿਸਤਾ ਤੇ, ਉਹਦਾ ਡਿਜ਼ਾਈਨ ਹੈ। ਦੇਖੋ ਕਿੰਨਾ ਸੋਹਣਾ ਵਰਕ ਹੈ, ਪੂਰਾ ਓਕੇ ਕਰਿਆ ਪਿਆ, ਜਮਾ ਬਰੀਕ ਬਰੀਕ ਸੋਹਣਾ ਸੋਹਣਾ। ਇਹ ਨਹੀਂ ਹੈਗਾ ਵੀ ਆਰੀ ਵਰਕ ਹੈ ਜਿਹੜਾ ਉਹ ਵੱਡਾ ਵੱਡਾ ਹੋਊਗਾ, ਸੋਹਣਾ ਸੋਹਣਾ ਵਿੱਚੋਂ ਭਰਿਆ ਹੋਇਆ, ਬਹੁਤ ਸੋਹਣਾ ਸਾਫ਼ ਹੋਊਗਾ ਕੰਮ। ਲਓ ਜੀ, ਇਸ ਤਰ੍ਹਾਂ ਇਹਦੇ ਬਾਜੂ ਤੇ ਹੋਊਗਾ। ਜੇ ਤੁਸੀਂ ਸਲਵਾਰ ਦੀ ਬਾਜੂ ਤੇ, ਸਲਵਾਰ ਦੇ ਪੌਂਚੇ ਤੇ ਕੰਮ ਕਰਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ ਜੀ। ਫਿਰ ਤੁਹਾਨੂੰ ਸਲਵਾਰ ਦੇ ਪੌਂਚੇ ਨਾਲ ਇਹ 500 ਰੁਪਏ ਰੇਟ ਹੈ ਜਿਹੜਾ ਇਹਦਾ ਬਾਜੂਗਾ। ਲਓ ਜੀ, ਜੇ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਓਗੇ ਜੀ, ਪਸਮੀਨੇ ਦੇ ਦੁਪੱਟੇ ਆ ਰਹੇ ਨੇ ਬਹੁਤ ਸੋਹਣੇ, ਤਾਂ ਤੁਹਾਨੂੰ ਪਊਗਾ ਜੀ ਇਹ 3500 ਦਾ ਵਿਦ ਦੁਪੱਟਾ, ਟਾਈ ਡਾਈ ਫਿਨਿਸ਼ਿੰਗ ਕਰਵਾ ਕੇ। ਲਓ ਜੀ, ਚਾਰ ਕਲਰ ਨੇ। ਬਾਕੀ ਕਲਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਵੀ ਪਾਏ ਹੋਏ ਨੇ, ਹੋਰ ਵੀ ਦੱਸ ਦਾਂਗੇ ਜੇ ਨਵਾਂ ਸਟਾਕ ਆ ਗਿਆ ਤੇ ਤਾਂ ਤੁਸੀਂ। ਚਲੋ ਜੀ, ਮੈਂ ਤੁਹਾਨੂੰ ਕੁਝ ਹੈਂਡ ਵਰਕ ਦੇ ਤੇ ਕੁਝ ਇਹ ਵਾਲੇ ਜਿਹੜੇ ਹੈਗੇ ਨੇ ਖਾਦੀ ਸਿਲਕ ਪਸਮੀਨੇ ਦੇ ਆਰੀ ਵਰਕ ਦੇ ਸੂਟ ਦਿਖਾ ਦਿੱਤੇ ਨੇ। ਪਲੀਜ਼ ਰਿਕਵੈਸਟ ਹੈ ਮੇਰੀਆਂ ਭੈਣਾਂ, ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਤੁਸੀਂ 5 ਤੋਂ 7 ਦਿਨ ਤਾਂ ਤੁਸੀਂ ਆਰਡਰ ਕਲੀਅਰ ਕਰਦੇ ਲਾ ਦਿੰਦੇ ਹੋ ਜੀ, ਫਿਰ ਤੁਹਾਡਾ ਟਾਈਮ ਹੈ ਜਿਹੜਾ ਸੂਟਾਂ ਦਾ ਵਿੱਚ ਆ ਜਾਂਦਾ ਜਮੀ, ਫਿਰ ਸਾਨੂੰ ਬਹੁਤ ਮੁਸ਼ਕਲ ਹੋ ਜਾਂਦੀ ਹੈ। ਫਿਰ ਤੁਸੀਂ ਕਹਿ ਦਿੰਦੇ ਹੋ ਜੀ ਸਾਡਾ ਹਫਤਾ ਰਹਿ ਗਿਆ ਜੀ, ਸਾਡਾ 10 ਦਿਨ ਰਹਿ ਗਏ। ਇਸ ਕਰਕੇ ਬਹੁਤ ਲੇਟ ਹੋ ਜਾਂਦਾ ਜੀ ਆਰਡਰ ਤੁਹਾਡਾ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਕੱਲ੍ਹ ਨੂੰ ਮਿਲਦੇ ਹਾਂ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।